ਚੰਡੀਗੜ੍ਹ ਦੇ ਪਿੰਡ ਕੈਂਬਵਾਲਾ ਦੇ ਨਜ਼ਦੀਕ ਇੱਕ ਬੰਬ ਸੈੱਲ ਮਿਲਿਆ, ਜਿਸ ਤੋਂ ਬਾਅਦ ਜਾ ਕੇ ਹਫੜਾ ਦਫੜੀ ਮਚ ਗਈ। ਜਦੋਂ ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਹੈ ਤਾਂ ਪੁਲਿਸ ਨੇ ਮੌਕੇ ਤੇ ਆਪਣੀ ਟੀਮਾਂ ਨਾਲ ਉਸ ਜਗ੍ਹਾ ਉੱਤੇ ਪਹੁੰਚੇ ਤੇ ਉਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਉਸ ਜਗ੍ਹਾ ਨੂੰ ਕਵਰ ਕੀਤਾ ਤੇ ਨਾਲ ਦੀ ਨਾਲ ਫੋਰਸ ਨੂੰ ਹੋਰ ਵੀ ਬੁਲਾਇਆ ਗਿਆ ਕਿ ਉਸ ਬੰਬ ਨੂੰ ਜਿਹੜਾ ਡਿਸਪੋਜ਼ ਕਰਨਾ ਹੈ, ਜਿਸ ਤੋਂ ਬਾਅਦ ਜਾ ਕੇ ਉਸ ਦਾ ਖਤਰਾ ਜਿਹੜਾ ਟਲ ਸਕੇ, ਕਿਉਂਕਿ ਜੋ ਕੈਂਬਵਾਲਾ ਹੈ ਕਾਫੀ ਚੰਡੀਗੜ੍ਹ ਤੋਂ ਇੱਕ ਬਹੁਤ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਚੰਡੀਗੜ੍ਹ ਦੇ ਪਿੰਡ ਕੈਂਬਵਾਲਾ ਦੇ ਨਜ਼ਦੀਕ ਇੱਕ ਬੰਬ ਸੈੱਲ ਮਿਲਿਆ, ਜਿਸ ਤੋਂ ਬਾਅਦ ਜਾ ਕੇ ਹਫੜਾ ਦਫੜੀ ਮਚ ਗਈ। ਜਦੋਂ ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਹੈ ਤਾਂ ਪੁਲਿਸ ਨੇ ਮੌਕੇ ਤੇ ਆਪਣੀ ਟੀਮਾਂ ਨਾਲ ਉਸ ਜਗ੍ਹਾ ਉੱਤੇ ਪਹੁੰਚੇ ਤੇ ਉਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਉਸ ਜਗ੍ਹਾ ਨੂੰ ਕਵਰ ਕੀਤਾ ਤੇ ਨਾਲ ਦੀ ਨਾਲ ਫੋਰਸ ਨੂੰ ਹੋਰ ਵੀ ਬੁਲਾਇਆ ਗਿਆ ਕਿ ਉਸ ਬੰਬ ਨੂੰ ਜਿਹੜਾ ਡਿਸਪੋਜ਼ ਕਰਨਾ ਹੈ, ਜਿਸ ਤੋਂ ਬਾਅਦ ਜਾ ਕੇ ਉਸ ਦਾ ਖਤਰਾ ਜਿਹੜਾ ਟਲ ਸਕੇ, ਕਿਉਂਕਿ ਜੋ ਕੈਂਬਵਾਲਾ ਹੈ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ, ਜੋ ਕਿ ਪੇਂਡੂ ਏਰੀਆ ਵੀ ਹੈ। ਉਸ ਦੇ ਨਜ਼ਦੀਕ ਹੀ ਜਿਹੜੀਆਂ ਕਈ ਦੁਕਾਨਾਂ ਨੇ, ਜਿਵੇਂ ਕਬਾੜ ਦੀ ਦੁਕਾਨ ਗੱਲ ਕਰਦੇ, ਕਬਾੜੀ ਦੁਕਾਨਾਂ ਨੇ, ਤਾਂ ਉਹਦੇ ਵਿੱਚ ਇਸ ਤਰੀਕੇ ਦੇ ਜਿਹੜੇ ਬੰਬ ਸੈੱਲ ਨੇ, ਉਹ ਪਹਿਲਾਂ ਵੀ ਕਈ ਵਾਰ ਸ਼ੱਕ ਜਤਾਇਆ ਗਿਆ ਚੰਡੀਗੜ੍ਹ ਪੁਲਿਸ ਵੱਲੋਂ, ਪਰ ਜਿਹੜਾ ਇਹ ਬੰਬ ਸੈੱਲ ਮਿਲਿਆ, ਇਹ ਜਿੰਦਾ ਹੈ ਜਾਂ ਫਿਰ ਕਿਸ ਤਰੀਕੇ ਨਾਲ ਡਿਸਪੋਜ਼ ਹੋ ਚੁੱਕਾ ਹੈ, ਇਹ ਕਾਫੀ ਜਿਹੜੇ ਸਵਾਲ ਹੈ ਜੋ ਇਨਵੈਸਟੀਗੇਸ਼ਨ ਦਾ ਵਿਸ਼ਾ ਨੇ। ਪਰ ਜਿਹੜੀ ਪੁਲਿਸ, ਚੰਡੀਗੜ੍ਹ ਪੁਲਿਸ ਹੈ, ਮੌਕੇ ਤੇ ਦੇਖੋ, ਮੌਕੇ ਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਮਿੱਟੀ ਦੇ ਥੈਲੇ ਭਰ ਕੇ ਉਸ ਬੰਬ ਦੇ ਨਜ਼ਦੀਕ ਲਗਾਏ ਗਏ ਤੇ ਨਾਲ ਦੀ ਨਾਲ ਅਧਿਕਾਰੀਆਂ ਨੇ ਪੂਰੀ ਜਿਹੜਾ ਕਵਰ ਕੀਤਾ ਉਸ ਜਗ੍ਹਾ ਨੂੰ, ਰੱਸੇ ਲਗਾਏ ਗਏ ਕਿ ਕੋਈ ਵੀ ਬੰਦਾ ਐਂਟਰ ਨਾ ਹੋ ਸਕੇ ਨਜ਼ਦੀਕ ਜਾਂ ਫਿਰ ਕੋਈ ਇਸ ਤਰੀਕੇ ਦੀ ਘਟਨਾ ਨਾ ਵਾਪਰੇ, ਤਾਂ ਜਗ੍ਹਾ ਨੂੰ ਖਾਲੀ ਵੀ ਕਰਵਾਇਆ ਗਿਆ। ਤਾਂ ਇਹ ਪਹਿਲੀ ਖਬਰ ਨਹੀਂ ਜਿਹੜੀ ਕਿ ਇਸ ਤਰੀਕੇ ਦੀ ਬੰਬ ਨੁਮਾ ਚੀਜ਼ ਮਿਲੀ ਹੈ। ਅਗਰ ਪਹਿਲਾਂ ਵੀ ਜੇ ਆਪਾਂ ਗੱਲ ਕਰੀਏ, ਨਵਾਂ ਗਾਉਂ ਦੇ ਨਜ਼ਦੀਕ ਉੱਥੇ ਵੀ ਜਿਹੜੀ ਬੰਬ ਸੈੱਲ ਮਿਲਿਆ ਸੀ, ਤਾਂ ਦੂਜੇ ਪਾਸੇ ਹੋਰ ਵੀ ਕਈ ਜਗ੍ਹਾ ਇਸ ਤਰੀਕੇ ਦੀਆਂ ਖਬਰਾਂ ਆਈਆਂ ਸੀ। ਪਰ ਹੁਣ ਕੈਂਬਵਾਲਾ, ਜੋ ਕਿ ਚੰਡੀਗੜ੍ਹ ਦੇ ਵਿੱਚ ਪੈਣ ਵਾਲਾ ਇੱਕ ਪਿੰਡ ਹੈ, ਜਿਸ ਦੇ ਵਿੱਚ ਕਿ ਇਹ ਬੰਬ ਸੈੱਲ ਮਿਲਿਆ, ਜਿਸ ਤੋਂ ਬਾਅਦ ਇਲਾਕੇ ਦੇ ਲੋਕਾਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਬਣ ਗਿਆ ਕਿ ਇਸ ਤਰੀਕੇ ਦੀ ਵਸਤੂ ਆਈ ਕਿੱਥੋਂ ਤੋਂ ਹੈ, ਕਿਉਂਕਿ ਨਜ਼ਦੀਕ ਭਾਵੇਂ ਦੁਕਾਨਾਂ ਨੇ ਜਾਂ ਬੱਚੇ ਵੀ ਖੇਡਦੇ ਨੇ, ਹੋਰ ਵੀ ਨੇ, ਕੌਣ ਲੈ ਕੇ ਆਇਆ ਹੈ? ਤਾਂ ਇਹ ਸਵਾਲ ਜਿਹੜੇ ਇਨਵੈਸਟੀਗੇਸ਼ਨ ਦਾ ਵਿਸ਼ਾ ਨੇ, ਇਸ ਨੂੰ ਲੈ ਕੇ ਉੱਚ ਅਧਿਕਾਰੀ ਪੁਲਿਸ ਦੇ ਪਹੁੰਚ ਚੁੱਕੇ ਸੀ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਜਗ੍ਹਾ ਜਿਹੜੀ ਖਾਲੀ ਕਰਵਾਈ ਗਈ ਹੈ ਪੂਰੀ, ਕਬਾੜ ਦੇ ਵਿੱਚ ਦੱਸਿਆ ਰਹੀ, ਕਬਾੜ ਜਿਹਾ ਪਿਆ ਸੀ, ਉਸਦੇ ਨਜ਼ਦੀਕ ਹੀ ਕਿਸੇ ਬੰਦੇ ਨੇ ਇਸ ਬੰਬ ਸੈੱਲ ਨੂੰ ਦੇਖਿਆ, ਜਿਸ ਤੋਂ ਬਾਅਦ ਜਾ ਕੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਪੁਲਿਸ ਮੌਕੇ ਤੇ ਪਹੁੰਚ ਕੇ ਇਸ ਨੂੰ ਜਿਹੜਾ ਤੁਸੀਂ ਦੇਖੋ ਕਿ ਨਾਲ ਦੀ ਨਾਲ ਏਰੀਆ ਨੂੰ ਕਵਰ ਕੀਤਾ ਜਾ ਰਿਹਾ ਕਿ ਇਸੇ ਤਰੀਕੇ ਨਾਲ ਕਿਸੇ ਨੂੰ ਨਜ਼ਦੀਕ ਨਹੀਂ ਜਾਣ ਦਿੱਤਾ ਜਾ ਰਿਹਾ। ਮੀਡੀਆ ਨੂੰ ਵੀ ਦੂਰ ਰੱਖਿਆ ਗਿਆ ਕਿ ਕੋਈ ਬੰਦਾ ਇਸ ਦੇ ਨਜ਼ਦੀਕ ਨਾ ਜਾਵੇ, ਕੋਈ ਨੁਕਸਾਨ ਕਿਸੇ ਦਾ ਨਾ ਹੋਵੇ। ਪਰ ਜਿਸ ਤਰੀਕੇ ਨਾਲ ਇਹ ਬੰਬ ਸੈੱਲ ਮਿਲਿਆ, ਇਹ ਕੋਈ ਪੁਰਾਣਾ ਹੈ ਜਾਂ ਫਿਰ ਕਿਸੇ ਨੇ ਹੁਣ ਜਾ ਕੇ ਉਸ ਜਗ੍ਹਾ ਤੇ ਗਿਰਾਇਆ, ਇਹ ਲਗਾਤਾਰ ਪੁਲਿਸ ਜਾਂਚ ਕਰ ਰਹੀ ਹੈ ਕੌਣ ਉਸ ਜਗ੍ਹਾ ਤੇ ਗਿਰਾ ਗਿਆ, ਕਿਉਂਕਿ ਚੰਡੀਗੜ੍ਹ ਦੀ ਹੱਦ ਪੈਂਦੀ ਹੈ, ਚੰਡੀਗੜ੍ਹ ਦਾ ਬਿਲਕੁਲ ਪੇਂਡੂ ਇਲਾਕਾ ਹੈ, ਉਸ ਦੇ ਵਿੱਚ ਇਹ ਬੰਬ ਸੈੱਲ ਮਿਲਣਾ ਕਿਤੇ ਨਾ ਕਿਤੇ ਬਹੁਤ ਸਵਾਲ ਖੜੇ ਹੁੰਦੇ ਨੇ। ਪੂਰੀ ਜਿਹੜੀ ਸਿਕਿਉਰਿਟੀ ਭਾਵੇਂ ਚੰਡੀਗੜ੍ਹ ਦੇ ਵਿੱਚ ਪੂਰੀ ਤੈਨਾਤ ਹੈ, ਜਗ੍ਹਾ ਜਗ੍ਹਾ ਪੀਸੀਆਰ ਦੀ ਗੱਡੀਆਂ ਖੜੀਆਂ ਨੇ, ਕੈਮਰੇ ਵੀ ਨੇ, ਪਰ ਉਸ ਦੇ ਬਾਵਜੂਦ ਵੀ ਇਸ ਤਰੀਕੇ ਨਾਲ ਬੰਬ ਸੈੱਲ ਜਿਹੜਾ ਮਿਲਣਾ ਤਾਂ ਕਾਫੀ ਸਵਾਲ ਜਿਹੜੇ ਚੰਡੀਗੜ੍ਹ ਪੁਲਿਸ ਵਾਸਤੇ ਵੀ ਖੜੇ ਹੁੰਦੇ ਨੇ। ਪਰ ਦੇਖਦੇ ਹਾਂ ਇਨਵੈਸਟੀਗੇਸ਼ਨ ਦੇ ਵਿੱਚ ਨਿਕਲਦਾ ਕੀ ਹੈ, ਇਸ ਬੰਬ ਸੈੱਲ ਨੂੰ ਕੌਣ ਲੈ ਕੇ ਆਇਆ, ਕਿੱਥੋਂ ਆਇਆ ਜਾਂ ਫਿਰ ਇਸ ਤੇ ਮਕਸਦ ਕੀ ਸੀ। ਇਹ ਕਾਫੀ ਸਵਾਲ ਜਿਹੜੇ ਚੰਡੀਗੜ੍ਹ ਪੁਲਿਸ ਵਾਸਤੇ ਖੜੇ ਹੋ ਗਏ ਨੇ। ਤਾਂ ਆਉਣ ਵਾਲੇ